ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸੋ ਜਿਵੇਂ ਤੁਸੀਂ ਦੇਖ ਰਹੇ ਹੋ ਕਿ Punjab PCS ਦੀ ਤਿਆਰੀ ਦੇ ਲਈ ਬੈਸਟ ਬੁੱਕਸ ਕਿਹੜੀਆਂ ਨੇ, ਸੋ ਤੁਹਾਨੂੰ ਦੱਸਣ ਜਾ ਰਿਹਾ ਮੈਂ ਜੀ ਇਸ ਵੀਡੀਓ ਦੇ ਵਿੱਚ। ਕਰਦੇ ਹਾਂ ਫਿਰ ਸ਼ੁਰੂਆਤ ਆਪਾਂ, ਜ਼ਿਆਦਾ ਸਮਾਂ ਨਹੀਂ ਲੈਂਦੇ। ਬਾਕੀ ਚੈਨਲ ਤੇ ਜੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ। ਸੋ ਅੱਜ ਦੀ ਇਸ ਵੀਡੀਓ ਦਾ ਆਪਣਾ ਜਿਹੜਾ ਮੁੱਦਾ ਰਹਿਣ ਵਾਲਾ ਆ, ਜਾਂ ਕਹਿ ਲਓ ਵੀ ਜੋ ਆਪਣੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਿਸ ਮੁੱਦੇ ਉੱਤੇ ਕਰਾਂਗੇ, ਸਭ ਤੋਂ ਪਹਿਲਾਂ ਹੋਊਗਾ ਕਿ ਅਸੀਂ ਪ੍ਰੀਪਰੇਸ਼ਨ ਜਿਹੜੀ ਕਰਨੀ ਹੈ ਉਹ ਸੈਲਫ ਸਟੱਡੀ ਰਾਹੀਂ ਜਿਹਨੇ ਬੱਚਿਆਂ ਨੇ ਕਰਨੀ ਆ, ਉਹ ਕਿਤਾਬਾਂ ਕਿਹੜੀਆਂ-ਕਿਹੜੀਆਂ ਫੋਲੋ ਕਰ ਸਕਦੇ ਨੇ। ਦੂਜਾ ਸਵਾਲ ਇਹ ਵੀ ਹੋ ਸਕਦਾ ਕਿ ਸਰ, ਸੈਲਫ ਸਟੱਡੀ ਕਰਨੀ ਚਾਹੀਦੀ ਹੈ ਕਿ ਕਿਸੇ ਨੂੰ ਜੁਆਇਨ ਕਰ ਲੈਣਾ ਚਾਹੀਦਾ? ਸੋ ਪਹਿਲਾਂ ਮੈਂ ਕਿਤਾਬਾਂ ਦੱਸੂਗਾ, ਜਿਹੜਾ ਸੈਕੰਡ ਪਾਰਟ ਆ ਉਹ ਆਪਾਂ ਬਾਅਦ ਦੇ ਵਿੱਚ ਡਿਸਕਸ ਜ਼ਰੂਰ ਕਰਾਂਗੇ ਜੀ, ਠੀਕ ਹੈ। ਸੋ ਬੁੱਕਸ ਦੇ ਉੱਤੇ ਆਉਨੇ ਆਪਾਂ। ਆਡੀਓ ਵੀਡੀਓ ਓਕੇ ਦਾ ਇੱਕ ਵਾਰ ਯੈਸ ਜ਼ਰੂਰ ਲਿਖ ਦਿਓ। ਸਭ ਤੋਂ ਪਹਿਲਾਂ ਜੇ ਅਸੀਂ ਸਾਰੇ ਸਬਜੈਕਟ ਵਾਈਜ਼ ਚੱਲੂੰਗਾ ਮੈਂ, ਕਿਹੜੀਆਂ-ਕਿਹੜੀਆਂ ਕਿਤਾਬਾਂ ਜ਼ਰੂਰੀ ਨੇ ਤੇ ਜਿਹੜੀਆਂ ਮਾਰਕੀਟ ਦੇ ਵਿੱਚ ਕਿਤਾਬਾਂ ਤੁਹਾਨੂੰ ਮਿਲ ਜਾਣਗੀਆਂ, ਉਹਨਾਂ ਦੀ ਖਾਸੀਅਤ ਕੀ ਹੈ, ਉਹਨਾਂ ਦੀ ਕਮੀ ਕੀ ਹੈ, ਕੀ ਉਹ ਕਿਤਾਬਾਂ Punjab PCS ਦੇ ਲਈ ਹੈਗੀਆਂ ਨੇ ਜਾਂ ਫਿਰ ਉਹ UPSC ਲਈ ਨੇ ਤੇ ਅਸੀਂ Punjab PCS ਲਈ ਵਰਤ ਸਕਦੇ ਹਾਂ। ਸੋ ਇਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ ਤੇ ਲਓ ਜੀ, ਕਰਦੇ ਹਾਂ ਆਪਾਂ ਸ਼ੁਰੂਆਤ। ਚਲੋ ਓਕੇ ਜੀ। ਹਾਂ, ਆਪਣਾ ਇੱਕ ਟੈਲੀਗ੍ਰਾਮ ਦਾ ਚੈਨਲ ਹੈ ਜੀ, ਪੰਜਾਬ ਅੱਡਾ PCS 2025 ਨੂੰ ਜੁਆਇਨ ਕਰ ਲਓ। ਇਹਦੇ ਉੱਤੇ ਫ੍ਰੀ PDF ਵੀ ਮਿਲ ਜਾਂਦੀਆਂ ਨੇ ਤੇ ਤੁਹਾਡੇ ਲਈ ਫ੍ਰੀ ਡਾਊਟ ਸੈਸ਼ਨ ਵੀ ਹੁੰਦੇ ਨੇ, ਤੇ ਜਿਹੜੀਆਂ ਆਪਣੀਆਂ YouTube ਤੇ ਕਲਾਸਿਸ ਹੁੰਦੀਆਂ ਨੇ ਉਹਦਾ ਲਿੰਕ ਵੀ ਤੁਹਾਨੂੰ ਇਸ ਟੈਲੀਗ੍ਰਾਮ ਦੇ ਚੈਨਲ ਤੇ ਮਿਲ ਜਾਂਦਾ। ਸੋ ਇਸ ਕਰਕੇ ਇਸ ਟੈਲੀਗ੍ਰਾਮ ਦੇ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰ ਲਓ ਜੀ, ਠੀਕ ਹੈ। ਪੰਜਾਬ ਅੱਡਾ PCS 2025। ਸੋ ਸ਼ੁਰੂਆਤ ਕਰਦੇ ਆਪਾਂ ਕਿਤਾਬਾਂ ਦੀ। ਸਭ ਤੋਂ ਪਹਿਲੀ ਕਿਤਾਬ ਹੈਗੀ ਜੀ ਪੋਲਿਟੀ ਦੀ। ਬੱਚੇ ਅਕਸਰ ਪੁੱਛਦੇ, ਸਰ ਪੋਲਿਟੀ ਦੀ ਕਿਤਾਬ ਕਿਹੜੀ ਪੜ੍ਹੀਏ ਜੀ? ਸੋ ਜੇ ਪੋਲਿਟੀ ਦੀ ਗੱਲ ਕਰ ਲਈਏ ਤਾਂ ਤੁਸੀਂ ਕਿਸੇ ਵੀ UPSC aspirant ਤੋਂ ਪੁੱਛ ਲਓਗੇ ਤਾਂ ਉਹ ਸਾਨੂੰ ਲਕਸ਼ਮੀਕਾਂਤ ਦੀ ਹੀ ਗੱਲ ਕਰਦਾ ਹੈ ਜੀ। ਹੁਣ ਲਕਸ਼ਮੀਕਾਂਤ ਦਾ ਜੋ ਲੇਟੈਸਟ ਐਡੀਸ਼ਨ ਹੈਗਾ ਆ, ਉਹ ਤੁਹਾਨੂੰ ਮਿਲ ਜੂਗਾ। ਤੁਸੀਂ ਕਿਸੇ ਵੀ ਬਾਜ਼ਾਰ, ਮਾਰਕੀਟ, ਦੁਕਾਨ ਤੇ ਜਾਓ ਤਾਂ ਤੁਹਾਨੂੰ ਪੋਲਿਟੀ ਦੇ ਲਈ ਲਕਸ਼ਮੀਕਾਂਤ ਮਿਲ ਜੂਗੀ। ਹੁਣ ਇਹ ਕਿਤਾਬ UPSC ਲਈ ਬੈਸਟ ਆ ਜੀ। ਇਹ ਕਿਤਾਬ ਅੰਗਰੇਜ਼ੀ ਤੇ ਪੰਜਾਬੀ ਵਿੱਚ ਆਉਂਦੀ ਹੈ, ਲੇਕਿਨ ਜਿਹੜੇ ਬੱਚੇ ਚਾਹੁੰਦੇ ਨੇ, ਸੌਰੀ, ਇਹ ਕਿਤਾਬ ਅੰਗਰੇਜ਼ੀ ਤੇ ਹਿੰਦੀ ਵਿੱਚ ਆਉਂਦੀ ਹੈ, ਪੰਜਾਬੀ ਵਿੱਚ ਨਹੀਂ ਆਉਂਦੀ। ਪੋਲਿਟੀ ਦੇ ਵਿੱਚ ਜੇ ਅਸੀਂ ਇਸ ਬੁੱਕ ਨੂੰ ਜਿਹੜੀ ਹੈਗੀ ਉਹ ਪ੍ਰੈਫਰੈਂਸ ਦਿੰਨੇ ਆ ਤਾਂ ਗੁੱਡ ਹੈ, ਬਟ ਇਸ ਕਿਤਾਬ ਦੇ ਵਿੱਚੋਂ PCS ਦੇ ਵਿੱਚੋਂ ਕਿੱਦਾਂ ਦੇ ਕੁਐਸਚਨ ਪੁੱਛੇ ਜਾ ਸਕਦੇ, ਬਹੁਤ ਜ਼ਰੂਰੀ ਸਾਨੂੰ ਪਤਾ ਹੋਣਾ ਚਾਹੀਦਾ ਹੈ। ਜਿਵੇਂ ਐਗਜ਼ਾਮਪਲ ਦੇ ਲਈ ਅਮੈਂਡਮੈਂਟ, ਸਾਡੇ ਸਿਲੇਬਸ ਦੇ ਵਿੱਚ, PCS ਦੇ ਸਿਲੇਬਸ ਦੇ ਵਿੱਚ ਅਮੈਂਡਮੈਂਟ ਸਪੈਸ਼ਲ ਲਿਖਿਆ ਗਿਆ ਆ। ਸੋ ਇਸ ਕਿਤਾਬ ਦੇ ਵਿੱਚੋਂ ਅਸੀਂ ਅਮੈਂਡਮੈਂਟ ਨੂੰ ਬੜੇ ਧਿਆਨ ਨਾਲ ਪੜ੍ਹਨਾ, ਪੜ੍ਹਨੀ ਸਾਰੀ ਕਿਤਾਬ ਆ ਲੇਕਿਨ ਅਮੈਂਡਮੈਂਟ ਦੇ ਉੱਤੇ ਫੋਕਸ ਜ਼ਰੂਰ ਦੇਣਾ ਜੀ। ਨਾਲ ਦੀ ਨਾਲ ਪੰਚਾਇਤੀ ਰਾਜ ਸਿਸਟਮ ਦੀ ਗੱਲ ਸਾਡੇ ਸਿਲੇਬਸ 'ਚ ਕੀਤੀ ਗਈ ਹੈ। ਸੋ ਲੋਕਲ ਗਵਰਨੈਂਸ ਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਸ ਬੁੱਕ ਦੇ ਵਿੱਚੋਂ ਪੜ੍ਹਾਂਗੇ। ਕਿਤਾਬ ਇਹ ਆ, UPSC ਦਾ ਹਰ ਇੱਕ ਐਸਪੀਰੈਂਟ ਇਹਨੂੰ ਫੋਲੋ ਕਰਦਾ ਆ, ਬਟ ਜੇ ਅਸੀਂ PCS ਦੀ ਤਿਆਰੀ ਕਰਨੀ ਆ, ਤੁਸੀਂ ਸੈਲਫ ਸਟੱਡੀ ਕਰਨਾ ਚਾਹੁੰਦੇ ਹੋ ਤਾਂ ਇਸ ਕਿਤਾਬ ਨੂੰ ਪੜ੍ਹ ਸਕਦੇ ਹੋ।
ਇਹਦੇ ਵਿੱਚ ਕਿਹੜੇ-ਕਿਹੜੇ ਇੰਪੋਰਟੈਂਟ ਟੌਪਿਕ ਨੇ, ਉਹ ਤੁਹਾਨੂੰ ਦੱਸ ਦਿੱਤੇ ਨੇ, ਉਹਨਾਂ ਤੇ ਤੁਸੀਂ ਜ਼ਰੂਰ ਧਿਆਨ ਦੇਣਾ ਹੈ ਜੀ, ਠੀਕ ਹੈ। ਹੋਰ ਕੋਈ ਕਿਤਾਬ ਜੇ ਦੇਖੀਏ ਤਾਂ ਇੰਨੀ ਜ਼ਿਆਦਾ ਟਰਸਟੇਬਲ ਬੁੱਕ ਮੈਨੂੰ ਨਹੀਂ ਲੱਗਦੀ। ਹੋ ਸਕਦਾ ਕਿਸੇ ਹੋਰ ਟੀਚਰ ਨੂੰ, ਕਿਸੇ ਹੋਰ ਸਟੂਡੈਂਟ ਨੂੰ ਲੱਗਦੀ ਹੋਵੇ, ਲੇਕਿਨ ਮੇਰੇ ਅਕੋਰਡਿੰਗ ਜੇ ਆਪਾਂ ਪੋਲਿਟੀ ਨੂੰ ਲੈ ਕੇ ਚੱਲੀਏ ਤਾਂ ਲਕਸ਼ਮੀਕਾਂਤ is the best book. ਅਗਲੀ ਕਿਤਾਬ ਤੇ ਆਉਂਦੇ ਆਪਾਂ। ਸੋ ਸਰ, ਉਸ ਤੋਂ ਬਾਅਦ ਜੇ ਮੈਂ ਕਰੰਟ ਅਫੇਅਰਸ ਦੀ ਗੱਲ ਕਰ ਲਾਂ, ਇਹਦੇ ਲਈ ਕੀ ਆ? ਸੋ ਇਹਦੇ ਲਈ ਤੁਸੀਂ ਕੋਈ ਬੁੱਕ ਜਾਂ ਕੁਝ ਨਹੀਂ ਫੋਲੋ ਕਰਨਾ, ਆਪਣੀ ਮੈਗਜ਼ੀਨ ਵੀ ਹੁੰਦੀ ਹੈ ਤੇ ਸਵੇਰੇ 9 ਵਜੇ ਆਪਣੇ ਇਸ ਚੈਨਲ ਦੇ ਉੱਤੇ ਕਲਾਸ ਵੀ ਹੁੰਦੀ ਹੈ। ਸੋ ਤੁਸੀਂ ਡੇਲੀ AM, so daily ਸਵੇਰ 9 ਵਜੇ ਇਸ ਚੈਨਲ ਦੇ ਉੱਤੇ, ਆਪਣੇ ਚੈਨਲ ਤੇ ਵਿਜ਼ਿਟ ਕਰੋ ਤੇ ਸਵੇਰ ਨੂੰ 9 ਵਜੇ ਵਾਲੀ ਕਲਾਸ ਲਾਓ। ਉਸ ਕਲਾਸ ਦੀ PDF ਵੀ ਤੁਹਾਨੂੰ ਮਿਲ ਜਾਂਦੀ ਹੈ ਤੇ ਮੰਥਲੀ ਮੈਗਜ਼ੀਨ ਵੀ ਤੁਹਾਨੂੰ ਮਿਲ ਜਾਂਦੀ ਹੈ, ਤੁਸੀਂ ਉਹ ਵੀ ਪੜ੍ਹ ਸਕਦੇ ਹੋ ਜੀ। ਇਹ ਹੋ ਗਿਆ ਕਰੰਟ ਅਫੇਅਰ ਦੇ ਲਈ। ਉਸ ਤੋਂ ਬਾਅਦ ਜੇ ਅਸੀਂ ਚੱਲੀਏ ਸਰ ਹਿਸਟਰੀ ਦੇ ਲਈ, ਹੁਣ ਹਿਸਟਰੀ ਦੇ ਲਈ ਇੱਕ ਤਾਂ ਹੋ ਗਈ ਸਾਡੇ ਕੋਲੇ ਸਪੈਕਟਰਮ। ਹਰ ਇੱਕ ਬੱਚੇ ਨੂੰ ਪਤਾ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਹਾਂ, ਮਾਡਰਨ ਹਿਸਟਰੀ ਦੇ ਲਈ ਸਪੈਕਟਰਮ ਇੰਪੋਰਟੈਂਟ ਕਿਤਾਬ ਹੈ। ਪਰ ਜਦੋਂ ਕਿਸੇ ਆਪਾਂ ਖਾਸ ਟੀਚਰ ਦੀ ਗੱਲ ਕਰਦੇ ਆ ਜਾਂ PCS ਦੀ ਗੱਲ ਕਰੀਏ, ਜਦੋਂ ਅਸੀਂ PCS ਲਈ ਪੜ੍ਹਨਾ ਨਾ, ਤਾਂ ਇਹਦੇ ਵਿੱਚੋਂ ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਪੰਜਾਬ ਨਾਲ ਰਿਲੇਟ ਕਰਕੇ ਪੜ੍ਹਨੀਆਂ ਪੈਂਦੀਆਂ ਨੇ ਓਨੈਸਟਲੀ। ਤੇ ਜਿਹੜਾ PCS ਦਾ ਸਪੈਸ਼ਲ ਟੀਚਰ ਹੋਊਗਾ, ਉਹ ਇਸ ਸਾਰੀ ਮਾਡਰਨ ਹਿਸਟਰੀ ਨੂੰ ਪੰਜਾਬ ਨਾਲ ਅਟੈਚ ਕਰਕੇ ਪੜ੍ਹਾਊਗਾ ਜੀ। ਕਿਤਾਬਾਂ ਉਹੀ ਨੇ, ਪਰ ਪੜ੍ਹਨਾ ਕਿੱਦਾਂ ਸਰ, ਉਸ ਚੀਜ਼ ਨੂੰ ਅਸੀਂ ਪੰਜਾਬ ਨਾਲ ਰਿਲੇਟ ਕਰਕੇ ਜ਼ਰੂਰ ਪੜ੍ਹਨਾ ਆ। ਸੋ ਇਸ ਕਰਕੇ ਸਪੈਕਟਰਮ ਸਾਡੇ ਲਈ ਵਧੀਆ ਹੈ ਮਾਡਰਨ ਹਿਸਟਰੀ ਦੇ ਲਈ। ਹੁਣ ਸਵਾਲ ਆਉਂਦਾ ਕਿ ਸਰ, ਏਂਸ਼ੀਅੰਟ ਤੇ ਮਿਡੇਵਲ ਦੇ ਲਈ ਕਿਹੜੀ ਕਿਤਾਬ ਹੋਊਗੀ? ਬੱਚੋ, ਉਹਦੇ ਲਈ NCERT ਸਾਡੇ ਕੋਲ ਹੈਗੀਆਂ ਨੇ, ਤੁਸੀਂ NCERTs ਨੂੰ ਫੋਲੋ ਕਰ ਸਕਦੇ ਹੋ ਏਂਸ਼ੀਅੰਟ ਤੇ ਮਿਡੇਵਲ ਦੇ ਲਈ। ਸੋ ਉਹ ਦੋ ਪਾਰਟ ਸਾਡੇ ਜਿਹੜੇ ਹੈਗੇ ਏਂਸ਼ੀਅੰਟ ਤੇ ਮਿਡੇਵਲ ਆਪਣੇ NCERTs ਤੋਂ ਹੋ ਜਾਣਗੇ ਤੇ ਮਾਡਰਨ ਦੇ ਲਈ ਅਸੀਂ ਸਪੈਕਟਰਮ ਨੂੰ ਫੋਲੋ ਕਰ ਸਕਦੇ ਹਾਂ। ਲੇਕਿਨ ਧਿਆਨ ਰੱਖਿਓ, ਇਹਦੇ ਨਾਲ ਸਾਨੂੰ ਪੰਜਾਬ ਨੂੰ ਜ਼ਰੂਰ ਜੋੜਨਾ ਪੈਣਾ। ਅਸੀਂ ਕੁਝ ਵੀ ਪੜ੍ਹ ਰਹੇ ਹਾਂ ਤਾਂ ਪੰਜਾਬ ਨਾਲ ਜੁੜ ਕੇ ਹੀ ਪੜ੍ਹਿਆ ਜਾਊਗਾ, ਵੈਸੇ ਉਹ ਨਹੀਂ ਪੜ੍ਹਿਆ ਜਾਊਗਾ। ਸੋ ਪੰਜਾਬ ਨਾਲ ਜੁੜਨ ਦੇ ਲਈ ਆਪਣੀ ਕਿਤਾਬ ਵੀ ਮੈਂ ਅੱਗੇ ਦੱਸੂਗਾ। ਜੇ ਤੁਸੀਂ ਪੰਜਾਬ ਨਾਲ ਜ਼ਿਆਦਾ ਰਿਲੇਟ ਕਰਕੇ ਪੜ੍ਹਨਾ ਤਾਂ ਉਹ ਕਿਹੜੀ ਕਿਤਾਬ ਆ ਪੰਜਾਬ ਦੇ ਵਿੱਚ, ਉਹ ਮੈਂ ਅੱਗੇ ਦੱਸੂਗਾ। ਇਹ ਵੀ ਤੁਹਾਨੂੰ ਮਾਰਕੀਟ ਵਿੱਚੋਂ ਮਿਲ ਜੂਗੀ, ਜੇ ਤੁਸੀਂ ਕਿਸੇ ਵੀ ਦੁਕਾਨ ਤੇ ਜਾਓਗੇ ਤਾਂ ਸਪੈਕਟਰਮ ਮਿਲ ਜੂਗੀ ਤੇ NCERTs ਲੈ ਲਿਓ। ਸੋ ਹਿਸਟਰੀ ਤੁਹਾਡੀ ਜਿਹੜੀ ਉਹ ਇੱਥੇ ਕਵਰ ਹੋ ਜਾਊਗੀ। ਅਗਲੇ ਕੁਐਸਚਨ ਤੇ ਚੱਲਦੇ ਹਾਂ ਆਪਾਂ। ਨੈਕਸਟ ਸਾਡੇ ਕੋਲੇ ਹੈਗਾ ਜੀ ਸਵਾਲ ਆਪਣਾ ਸਰ ਜੀਓਗ੍ਰਾਫੀ ਦੀ ਕਿਤਾਬ। ਸੋ ਜੀਓਗ੍ਰਾਫੀ ਦੇ ਲਈ ਇੱਕ ਤਾਂ ਸਾਡੇ ਕੋਲ NCERTs, ਮੈਂ ਕਹੂੰਗਾ 6ਵੀਂ ਤੋਂ ਪਲੱਸ 2 ਤੱਕ, ਵੈਸੇ 6ਵੀਂ ਤੋਂ 11ਵੀਂ ਤੱਕ ਦੀਆਂ ਕਿਤਾਬਾਂ ਬਹੁਤ ਵਧੀਆ ਨੇ ਸਾਡੇ ਲਈ। ਹਾਂ, ਜੇ ਤੁਸੀਂ ਹਿਊਮਨ ਜੀਓਗ੍ਰਾਫੀ ਨੂੰ ਵੀ ਡਿਟੇਲ ਚ ਪੜ੍ਹਨਾ, then ਤੁਸੀਂ ਪਲੱਸ 2 ਦੀ ਕਿਤਾਬ ਵੀ ਪੜ੍ਹ ਸਕਦੇ ਹੋ। ਸੋ ਸਾਡੇ ਕੋਲੇ 6ਵੀਂ ਤੋਂ ਪਲੱਸ 2 ਤੱਕ ਦੀਆਂ NCERTs geography ਦੇ ਲਈ ਤੁਹਾਡਾ ਬੇਸਿਕ ਕਲੀਅਰ ਕਰਨਗੀਆਂ। ਮੈਂ ਪੂਰੀ 6ਵੀਂ ਤੋਂ ਲੈ ਕੇ ਪਲੱਸ 1 ਤੱਕ ਦੀ ਜੀਓਗ੍ਰਾਫੀ NCERTs ਜਿਹੜੀਆਂ ਕਿਤਾਬਾਂ ਨੇ ਉਹ YouTube ਤੇ ਪੜ੍ਹਾਈਆਂ ਹੋਈਆਂ ਨੇ, ਆਪਣੇ ਇਸ ਚੈਨਲ ਤੇ ਪਈਆਂ ਨੇ, ਤੁਸੀਂ ਉਹ ਵੀ ਕਲਾਸਿਸ ਜ਼ਰੂਰ ਦੇਖ ਸਕਦੇ ਹੋ ਜੀ। ਇਹਦੇ ਨਾਲ ਨਾਲ ਇੱਕ ਹੋਰ ਮਾਰਕੀਟ 'ਚੋਂ ਕਿਤਾਬ ਮਿਲਦੀ ਹੈ GC ਲਿਓਂਗ। ਸੋ ਤੁਸੀਂ ਇਸ ਬੁੱਕ ਨੂੰ ਵੀ ਜਿਹੜਾ ਹੈਗਾ ਉਹ ਪ੍ਰੈਫਰੈਂਸ ਦੇ ਸਕਦੇ ਹੋ, ਯਾਨੀ ਕਿ ਪਹਿਲਾਂ NCERTs ਪੜ੍ਹ ਲਓ ਤੇ ਉਸ ਤੋਂ ਬਾਅਦ ਸਾਡੇ ਕੋਲੇ GC ਲਿਓਂਗ। ਹੁਣ ਇਹਨਾਂ ਕਿਤਾਬਾਂ ਦੀ ਵੀ ਕੀ ਕਹਿ ਲਓ ਵੀ ਇੱਕ ਲਿਮਿਟੇਸ਼ਨ ਇਹ ਹੈ ਕਿ ਇਹ ਵੀ ਅੰਗਰੇਜ਼ੀ ਤੇ ਹਿੰਦੀ ਵਿੱਚ ਨੇ, ਪੰਜਾਬੀ ਵਿੱਚ ਇਹ ਕਿਤਾਬਾਂ ਨਹੀਂ ਸਾਨੂੰ ਮਿਲਣਗੀਆਂ।
ਸੋ ਇਹ ਹੋ ਗਿਆ ਸਾਡੇ ਕੋਲੇ ਜੀਓਗ੍ਰਾਫੀ ਨੂੰ ਲੈ ਕੇ। ਨੋਟ ਕਰਦੇ ਜਾਓ, ਸਕਰੀਨਸ਼ਾਟ ਲੈ ਲਓ ਜਾਂ ਨੋਟ ਕਰ ਲਓ। ਅਗਲੀ ਸਾਡੇ ਕੋਲੇ ਹੈਗਾ ਜੀ ਐਨਵਾਇਰਮੈਂਟ। ਸਰ, ਕਿੱਦਾਂ ਕਵਰ ਕਰੀਏ? ਹੁਣ ਐਨਵਾਇਰਮੈਂਟ ਦੀ ਜੇ ਮੈਂ ਗੱਲ ਕਰਦਾ, ਐਨਵਾਇਰਮੈਂਟ ਦੇ ਲਈ ਇੱਕ ਬੁੱਕ ਜਿਹੜੀ ਹੈਗੀ ਆ ਸਪੈਸ਼ਲ ਫॉर UPSC, ਠੀਕ ਹੈ। ਸੋ ਉਹ ਕਿਹੜੀ ਹੈ ਸਰ ਸਾਡੇ ਕੋਲੇ? IS Shankar. ਬਹੁਤ ਵਧੀਆ ਕਿਤਾਬ ਲਿਖੀ ਗਈ ਹੈ। ਐਨਵਾਇਰਮੈਂਟ ਦਾ ਜਿੰਨਾ ਵੀ ਸਟੈਟਿਕ ਪੋਰਸ਼ਨ ਆ, ਸਾਨੂੰ ਇੱਥੋਂ ਦੇਖਣ ਨੂੰ ਮਿਲ ਜਾਂਦਾ ਜੀ। ਬਟ ਜੇ ਤੁਸੀਂ ਉਹਨੂੰ ਕਰੰਟ ਨਾਲ ਰਿਲੇਟ ਕਰਨਾ ਤਾਂ ਫਿਰ ਓਬਵੀਅਸ ਆ, ਸਵੇਰੇ ਆਪਣੀ 9 ਵਜੇ ਵਾਲੀ ਕਲਾਸ ਪੜ੍ਹ ਲਿਆ ਕਰੋ, ਉਹਦੇ ਵਿੱਚ ਆਪਾਂ ਇਸ ਚੀਜ਼ ਨੂੰ ਕਵਰ ਕਰ ਲੈਂਦੇ ਆ। ਮਤਲਬ ਜਿਹੜਾ ਸਟੈਟਿਕ ਪਾਰਟ ਉਹਦੇ ਚ ਹੋਊਗਾ ਹੋਊਗਾ, ਜੋ ਕਰੰਟ ਹੋ ਰਿਹਾ, ਜੋ ਕਰੰਟ ਘਟਨਾਵਾਂ ਹੋ ਰਹੀਆਂ ਨੇ, ਉਹ ਅਸੀਂ ਕਰੰਟ ਅਫੇਅਰ ਦੇ ਵਿੱਚ ਪੜ੍ਹਦੇ ਹਾਂ ਤੇ ਉਹ ਸਵੇਰੇ 9 ਵਜੇ ਕਲਾਸ ਹੁੰਦੀ ਹੈ। ਉਸ ਕਲਾਸ ਨੂੰ, ਇਸ ਕਿਤਾਬ ਨੂੰ, ਦੋਨਾਂ ਨੂੰ ਤੁਸੀਂ ਪੜ੍ਹੋਗੇ ਤਾਂ ਤੁਹਾਡਾ ਐਨਵਾਇਰਮੈਂਟ ਵੀ ਕਵਰ ਹੋ ਜਾਊਗਾ ਜੀ, ਚਾਹੇ ਉਹ ਮੌਜੂਦਾ ਕਰੰਟ ਆਪਣਾ ਐਨਵਾਇਰਮੈਂਟ ਤੇ ਚਾਹੇ ਉਹ ਪੁਰਾਣਾ ਜੀ। ਜਿਵੇਂ ਕੋਈ ਮੁੱਦਾ ਆ ਗਿਆ ਜਾਂ ਕੁਝ ਵੀ ਆ, ਜਿਵੇਂ ਅੱਜ ਹੀ ਆਪਾਂ ਰਿਪੋਰਟ ਪੜ੍ਹਾਈ ਸੀਗੀ ਨਾ ਮੈਨਗਰੂਵ ਦੇ ਉੱਤੇ, ਸੋ ਉਹ ਇੱਥੇ ਵੀ ਅਸੀਂ ਪੜ੍ਹਾਂਗੇ ਤੇ ਮੈਨਗਰੂਵ ਅੱਜ ਮੈਂ ਕਲਾਸ ਦੇ ਵਿੱਚ ਵੀ ਪੜ੍ਹਾਇਆ ਹੈ ਜੀ। ਐਨਵਾਇਰਮੈਂਟ ਦੇ ਲਈ ਸਾਡੇ ਕੋਲ IS Shankar, ਨਵਾਂ ਐਡੀਸ਼ਨ ਲਿਓ, ਜਿਹੜਾ ਕਿ ਇਸ ਸਮੇਂ 10ਵਾਂ 11ਵਾਂ ਐਡੀਸ਼ਨ ਚੱਲ ਰਿਹਾ, ਸੋ ਉਹੀ ਲੈਣਾ ਆ। ਜਿਹੜੀ ਵੀ ਕਿਤਾਬ ਲੈਣ ਜਾਣਾ ਮਾਰਕੀਟ ਦੇ ਵਿੱਚੋਂ, ਉਹ ਅਪਡੇਟਡ ਉਹਦਾ ਜੋ ਵੀ ਐਡੀਸ਼ਨ ਲੈਣਾ ਆ, ਪੁਰਾਣਾ ਐਡੀਸ਼ਨ ਨਹੀਂ ਲੈਣਾ, ਬਹੁਤ ਸਾਰੇ ਚੇਂਜਸ ਆ ਜਾਂਦੇ ਨੇ ਜੀ। ਇਸ ਤੋਂ ਬਾਅਦ ਸਾਡੇ ਕੋਲੇ ਇੰਡੀਅਨ ਇਕਨੋਮੀ। ਹੁਣ ਇੰਡੀਅਨ ਇਕਨੋਮੀ ਦੇ ਲਈ ਸਾਡੇ ਕੋਲ NCERTs ਵੀ ਹੈਗੀਆਂ ਨੇ, ਤੁਸੀਂ ਪਲੱਸ 1 ਦੀ ਕਿਤਾਬ ਪੜ੍ਹ ਕੇ ਦੇਖ ਲਓ, ਬਹੁਤ ਸੋਹਣੀ ਕਿਤਾਬ ਆ ਉਹ ਵੀ। ਐਂਡ ਉਸ ਤੋਂ ਬਾਅਦ ਜੇ ਤੁਸੀਂ ਹੋਰ ਡਿਟੇਲ ਦੇ ਵਿੱਚ ਜਾਣਾ, ਫਿਰ ਰਮੇਸ਼ ਸਿੰਘ ਦੀ ਇੰਡੀਅਨ ਇਕਨੋਮੀ ਦੀ ਬੁੱਕ ਆ। ਮਤਲਬ ਇਹ ਉਹ ਕਿਤਾਬਾਂ ਨੇ ਜਿਹੜੀਆਂ ਹਰ ਇੱਕ UPSC topper, PCS topper recommend ਕਰਦਾ ਆ। ਪਰ ਉਹ ਨਾਲ ਇਹ ਵੀ ਕਹਿੰਦਾ ਕਿ ਮੈਂ ਆਪਣੇ ਨੋਟਸ ਬਣਾਏ ਸੀਗੇ, ਮੈਂ ਟੀਚਰ ਦੇ ਕੋਲੋਂ, ਕਿਸੇ ਕੋਲੋਂ ਪੜ੍ਹਿਆ ਸੀਗਾ, ਉਹਨੇ ਮੈਨੂੰ ਸਿਖਾਇਆ ਸੀਗਾ, ਉਹਨੇ ਇਹਨਾਂ ਕਿਤਾਬਾਂ ਨੂੰ ਸਿੰਪਲ ਕਰਕੇ ਮੈਨੂੰ ਦੱਸਿਆ ਸੀਗਾ ਤੇ ਮੈਂ ਉਹਦੇ ਇੱਕ ਨੋਟਸ ਵੀ ਬਣਾਏ ਸੀਗੇ ਇੱਕ ਟੀਚਰ ਦੇ ਦੁਆਰਾ ਤੇ ਪਲੱਸ ਮੈਂ ਇਹਨਾਂ ਕਿਤਾਬਾਂ ਨੂੰ ਵੀ ਫੋਲੋ ਕੀਤਾ ਸੀਗਾ। ਸੋ ਨਾਲ ਨੋਟਸ ਵੀ ਹੋਣੇ ਤੁਹਾਡੇ ਕੋਲੇ ਜ਼ਰੂਰੀ ਨੇ, ਕਿਉਂਕਿ ਉਹੀ ਗੱਲ ਆ ਜੀ, ਹਰ ਇੱਕ ਚੀਜ਼ ਨੂੰ ਅਸੀਂ ਪੰਜਾਬ ਪਰਸਪੈਕਟਿਵ ਨਾਲ ਵੀ ਪੜ੍ਹਨਾ ਆ। ਇਕੱਲਾ ਹੀ ਨਹੀਂ ਹੈਗਾ ਕਿ UPSC ਦੀ ਤਿਆਰੀ ਕਰਨੀ, ਅਸੀਂ ਪੰਜਾਬ ਦੀ ਵੀ ਤਿਆਰੀ ਕਰਨੀ ਹੈ। ਸੋ ਰਮੇਸ਼ ਸਿੰਘ ਦੀ ਜੋ ਲੇਟੈਸਟ ਸਾਡੇ ਕੋਲ ਹੈਗੀ ਆ, 2024-25 ਦਾ ਐਡੀਸ਼ਨ ਇਸ ਕਲਰ ਦੇ ਵਿੱਚ ਆਇਆ ਆ। ਇਹਦੇ ਵਿੱਚ 2024-25 ਦਾ ਜੋ ਇੰਟਰਿਮ ਜੋ ਬਜਟ, ਉਹ ਵੀ ਇਨਕਲੂਡ ਹੈ। ਵੈਸੇ ਹੁਣ ਤਾਂ ਫੁੱਲ ਬਜਟ ਵੀ ਆ ਗਿਆ ਆ। ਸੋ ਲੇਕਿਨ ਇਹ ਸਾਡੇ ਕੋਲੇ ਬੁੱਕ ਹੈਗੀ ਹੈ, ਇਹਦਾ ਅਪਡੇਟਡ ਤੁਸੀਂ ਜਿਹੜਾ ਬਜਟ ਹੈਗਾ ਉਹ YouTube ਤੋਂ ਪੜ੍ਹ ਸਕਦੇ ਹੋ ਜੀ, ਠੀਕ ਹੈ। ਚਲੋ ਅੱਗੇ ਚੱਲਦੇ ਹਾਂ ਆਪਾਂ, ਅਗਲੀ ਕਿਤਾਬ ਦੀ ਗੱਲ ਕਰ ਲਈਏ ਤਾਂ ਅੱਗੇ ਸਾਡੇ ਕੋਲੇ ਹੈਗੀ ਆ ਸਰ ਸਾਇੰਸ ਦੇ ਲਈ ਸਾਡਾ ਨਾ ਜਨਰਲ ਸਾਇੰਸ ਜਾਂ ਡੇਲੀ ਸਾਇੰਸ ਇੱਕ ਸਿਲੇਬਸ ਦੇ ਵਿੱਚ ਟੌਪਿਕ ਦੱਸਿਆ ਆ ਤੇ ਦੂਜਾ science and tech. So general science ਦੀ ਗੱਲ ਕਰ ਲਈਏ, ਜਿਹਦੇ ਵਿੱਚ ਤੁਸੀਂ ਥੋੜੀ ਬਹੁਤ ਬਾਇਓ, ਕੈਮਿਸਟਰੀ, ਫਿਜ਼ਿਕਸ ਪੜ੍ਹਨੀ ਹੁੰਦੀ ਹੈ, ਉਹ ਤਾਂ ਲੂਸੈਂਟ ਕਿਤਾਬ ਫੋਲੋ ਕਰ ਲਓਗੇ, ਇਹਦੇ ਵਿੱਚ ਬਹੁਤ ਵਧੀਆ ਪੋਰਸ਼ਨ ਦਿੱਤਾ ਗਿਆ ਆ, ਇਹ ਚੋਂ ਕਵਰ ਹੋ ਜੂਗੀ। ਸੋ ਤੁਸੀਂ ਇਹਨੂੰ ਫੋਲੋ ਕਰ ਲਓ। ਲੂਸੈਂਟ ਕਿਤਾਬ ਆ ਜਨਰਲ ਸਟੱਡੀ ਦੀ, ਜਨਰਲ ਨੌਲੇਜ ਦੇ ਵਿੱਚ ਖਾਸ ਕਰਕੇ ਕੁਝ ਹਿੱਸਾ ਦਿੱਤਾ ਗਿਆ ਆ। ਜਾਂ ਫਿਰ ਇੱਕ ਅਰਿਹੰਤ ਦੀ ਆਉਂਦੀ ਆ ਜਨਰਲ ਸਾਇੰਸ ਦੀ ਬੁੱਕ, ਡੇਲੀ ਸਾਇੰਸ ਕਰਕੇ ਆਉਂਦੀ ਆ ਅਰਿਹੰਤ ਦੀ, ਤੁਸੀਂ ਉਹ ਵੀ ਫੋਲੋ ਕਰ ਸਕਦੇ ਹੋ। ਤੇ ਜੇ ਤੁਸੀਂ ਸਾਇੰਸ ਐਂਡ ਟੈਕ ਪੜ੍ਹਨਾ ਜੋ ਕਰੰਟ ਆ, ਫਿਰ ਉਹੀ ਗੱਲ, ਉਹ ਸਵੇਰੇ 9 ਵਜੇ ਕਲਾਸ ਹੁੰਦੀ ਹੈ YouTube ਤੇ, ਬਿਲਕੁਲ ਫ੍ਰੀ ਆਫ ਕਾਸਟ ਕਲਾਸ ਹੈ, ਉਹਨੂੰ ਵੀ ਜੁਆਇਨ ਕਰ ਸਕਦੇ ਹੋ, ਠੀਕ ਹੈ। ਹੁਣ ਸਾਡੀ ਸਾਇੰਸ ਕਵਰ ਹੋ ਗਈ। ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਪੰਜਾਬ ਜੀਕੇ ਵੀ ਇੰਪੋਰਟੈਂਟ ਹੈ ਜੀ। ਸੋ ਜੇ ਪੰਜਾਬ ਜੀਕੇ ਦੀ ਗੱਲ ਕਰੀਏ ਤਾਂ ਪੰਜਾਬ ਜੀਕੇ ਦੀ ਮੇਰੀ ਖੁਦ ਦੀ ਕਿਤਾਬ ਆ। ਹੁਣ ਇਸ ਕਿਤਾਬ ਦੀ ਖਾਸੀਅਤ ਕੀ ਆ?
ਪੰਜਾਬ ਜੀਕੇ ਵਾਲੀ ਕਿਤਾਬ ਦੀ, ਜਿਵੇਂ ਮੈਂ ਦੱਸਿਆ ਆ, ਇਹਦੇ ਵਿੱਚ ਗੁਰੂ ਸਾਹਿਬਾਨ ਅਸੀਂ ਪੜਾਂਗੇ, ਇਹਦੇ ਵਿੱਚ ਪ੍ਰੀ ਪੜਾਂਗੇ, ਮੇਨਸ ਪੜਾਂਗੇ, ਦੋ ਚੀਜ਼ਾਂ ਦਾ ਪੜਾਂਗੇ, ਯਾਨੀ ਕਿ ਪ੍ਰੀ ਦੇ ਲਈ ਵੀ ਕਿਤਾਬ ਹੈ ਤੇ ਮੇਨਸ ਦੇ ਲਈ ਵੀ ਕਿਤਾਬ ਆ। ਹੁਣ ਤੱਕ ਜਿੰਨੀਆਂ ਵੀ ਮਾਰਕੀਟ ਦੇ ਵਿੱਚ ਕਿਤਾਬਾਂ ਨੇ, ਚਾਹੇ ਮੇਰੀ ਵੀ ਹੈਗੀ ਕਿਤਾਬ ਪੰਜਾਬ ਝਲਕ ਕਰਕੇ, ਸੋ ਉਹ ਵੀ ਪ੍ਰੀ ਪਲੱਸ ਮੇਨਸ ਲਈ ਨਹੀਂ ਹੈਗੀ। ਇਹ ਕਿਤਾਬ ਦੀ ਖਾਸੀਅਤ ਇਹ ਹੈ ਪੰਜਾਬ ਜੀਕੇ ਦੀ, ਤੁਹਾਡਾ ਇਹ ਤੋਂ ਪ੍ਰੀ ਵੀ ਤਿਆਰ ਹੋਊਗਾ ਤੇ ਮੇਨਸ ਵੀ ਤਿਆਰ ਹੋਊਗਾ ਜੀ। ਖਾਸੀਅਤ ਇਸ ਕਿਤਾਬ ਦੀ ਇਹ ਆ। ਪਲੱਸ ਇਹਦੇ ਵਿੱਚ ਜਿੰਨੀ ਵੀ ਹਿਸਟਰੀ ਆ ਸਾਡੀ, ਜਿਹੜੀ ਮੈਂ ਗੱਲ ਕੀਤੀ ਸੀਗੀ ਜਦੋਂ ਸਪੈਕਟਰਮ ਬਾਰੇ ਦੱਸ ਰਿਹਾ ਸੀਗਾ ਵੀ ਜੋ ਵੀ ਸਾਡੀਆਂ ਮੂਵਮੈਂਟਸ ਹੋਈਆਂ ਨੇ ਨੈਸ਼ਨਲ ਲੈਵਲ ਤੇ, ਉਹਨਾਂ ਦਾ ਪੰਜਾਬ ਦੇ ਨਾਲ ਸੰਬੰਧ ਕੀ ਆ। ਜਿਵੇਂ ਕਿ ਸਾਡੇ ਕੋਲ ਨਾਨ ਕੋਆਪਰੇਸ਼ਨ ਮੂਵਮੈਂਟ ਹੋ ਗਈ ਹੈ ਨਾ, 1857 ਦਾ ਵਿਦਰੋਹ ਹੋ ਗਿਆ, ਉਸ ਵਿਦਰੋਹ ਦਾ ਪੰਜਾਬ ਦੇ ਵਿੱਚ ਕੀ ਐਂਗਲ ਰਿਹਾ ਆ, ਕਿਹਨੇ ਕਿਹਨੇ ਸਾਥ ਦਿੱਤਾ, ਉਹ ਇਸ ਕਿਤਾਬ ਦੇ ਵਿੱਚ ਤੁਹਾਨੂੰ ਮਿਲੂਗਾ, ਜੋ ਕਿ ਆਮ ਕਿਸੇ ਕਿਤਾਬ ਦੇ ਵਿੱਚ ਹੈ ਹੀ ਨਹੀਂ। ਸੋ ਇਹ ਕਿਤਾਬ ਤੁਹਾਨੂੰ ਆਨਲਾਈਨ ਮਾਰਕੀਟ ਚੋਂ, ਯਾਨੀ ਕਿ ਮਾਰਕੀਟ ਚੋਂ ਨਹੀਂ ਮਿਲੂਗੀ, ਆਪਣੇ ਕੋਲੇ ਮਿਲੂਗੀ। ਸੋ ਇਸ ਕਿਤਾਬ ਦੇ ਪ੍ਰਾਈਸ ਮੈਂ ਵੀ ਤੁਹਾਨੂੰ ਦੱਸ ਦਿੰਦਾ, 500 ਰੁਪਏ ਪ੍ਰਾਈਸ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਿਹੜਾ ਇਸ ਕਿਤਾਬ ਨੂੰ ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਲੈ ਲਓ, ਪੰਜਾਬ ਜੀਕੇ ਦੀ ਬੈਸਟ ਬੁੱਕ ਹੈ ਜੀ, ਠੀਕ ਹੈ। ਸੋ ਇਹ ਸਾਡੇ ਕੋਲੇ ਨੰਬਰ ਦੱਸਿਆ ਹੋਇਆ ਜੀ। ਇੱਕ ਕੰਮ ਮੈਂ ਅੱਜ ਕੱਲ੍ਹ ਦੇਖ ਰਿਹਾ ਨਾ, ਮਾਰਕੀਟ ਦੇ ਵਿੱਚ ਇੱਕ ਕਿਤਾਬ ਆਈ ਆ ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਸਾਰਾ ਕੁਝ ਹੀ ਆ। ਮਤਲਬ ਮੈਂ ਹੈਰਾਨ ਹੁੰਨਾ ਵੀ ਸੀਰੀਅਸਲੀ ਇੰਨੀਆਂ ਕਿਤਾਬਾਂ ਲੋਕਾਂ ਨੇ ਪੜ੍ਹ ਲਈਆਂ ਤਾਂ ਜਾ ਕੇ ਉਹ ਸੋਚਦੇ ਵੀ ਸਿਲੈਕਸ਼ਨ ਹੋ ਜੂ ਕਿ ਨਹੀਂ ਹੋ ਜੂ, ਤੇ ਮਾਰਕੀਟ ਦੇ ਵਿੱਚ ਇੱਕ ਕਿਤਾਬ ਚੱਲਦੀ ਆ, ਉਹਦੇ ਵਿੱਚ ਸਾਰੇ ਸਬਜੈਕਟ ਲਿਖੇ ਜੀ, ਆਹ ਪੜ੍ਹ ਲਓ, PCS ਦੀ ਤਿਆਰੀ ਹੋ ਜੂਗੀ। ਹੁਣ ਉਹਨਾਂ ਨੂੰ ਪਤਾ ਆ ਵੀ ਬਹੁਤ ਸਾਰੇ ਇਦਾਂ ਦੇ ਬੱਚੇ ਆ ਜਿਨ੍ਹਾਂ ਕੋਲੇ ਗਿਆਨ ਦੀ ਕਮੀ ਆ, ਤੇ ਹੈਗੇ ਵੀ ਅਸਲ ਦੇ ਵਿੱਚ। ਉਹ ਕਹੂਗਾ, ਜੇ ਹੁਣ ਮੰਨ ਲਓ ਤੁਸੀਂ ਇੱਕ ਨਵੇਂ ਸਟੂਡੈਂਟ ਹੋ, ਤੁਸੀਂ ਸੋਚੋਗੇ ਯਾਰ ਇੰਨੀਆਂ ਕਿਤਾਬਾਂ ਪੜ੍ਹਨੀਆਂ ਪੈਣੀਆਂ। ਤੁਹਾਨੂੰ ਥੋੜ੍ਹੀ ਪਤਾ ਆ ਵੀ ਸਿਲੈਕਸ਼ਨ ਲੈਣ ਦੇ ਲਈ ਇੰਨੀਆਂ ਪੜ੍ਹਨੀਆਂ ਪੈਣੀਆਂ, ਕਿਉਂਕਿ ਉਹ ਬੱਚਾ ਸਿਰਫ ਤਿਆਰੀ ਦੇ ਲਈ ਆਇਆ ਆ, ਸਿਲੈਕਸ਼ਨ ਦੇ ਲਈ ਨਹੀਂ ਆਇਆ। ਜਿਹੜੇ ਬੱਚੇ ਨੇ ਲੈਣੀ ਸਿਲੈਕਸ਼ਨ, ਉਹਦਾ ਮਾਈਂਡਸੈਟ ਅਲੱਗ ਲੈਵਲ ਦਾ ਹੈ। ਜਿਹੜਾ ਤਿਆਰੀ ਲਈ ਆਇਆ ਉਹ ਤਾਂ ਇਹ ਸੋਚਦਾ, ਮੇਰੇ ਕੋਲ ਬਹੁਤ ਸਾਰੇ ਬੱਚਿਆਂ ਨੇ ਪੁੱਛਿਆ ਵੀ ਸਰ ਕੋਈ ਇੱਕ ਇਦਾਂ ਦੀ ਕਿਤਾਬ ਮਿਲ ਜੂਗੀ ਜਿਹਦੇ ਵਿੱਚ ਸਾਰੇ ਸਬਜੈਕਟ ਤਿਆਰ ਹੋ ਜਾਣਗੇ? ਯਾਰ ਸੀਰੀਅਸਲੀ ਤੁਸੀਂ ਆਪ ਸੋਚੋ, ਤੁਸੀਂ DSP, SDM, ਤਹਿਸੀਲਦਾਰ ਵਰਗੇ ਅਹੁਦਿਆਂ ਤੇ ਬਹਿਣਾ ਆ ਤੇ ਤੁਹਾਨੂੰ ਇੱਕ ਕਿਤਾਬ ਦੇ ਵਿੱਚੋਂ ਤੁਹਾਡਾ ਪੇਪਰ ਕਲੀਅਰ ਹੋ ਜਾਵੇ, ਤੁਸੀਂ ਇਹ ਸੋਚ ਰਹੇ ਹੋ। ਮੈਂ ਹਮੇਸ਼ਾ ਕਹਿੰਦਾ ਜੇ ਤਿਆਰੀ ਕਰਨੀ ਆ ਤਾਂ ਦਿਲੋਂ ਕਰੋ, ਸਹੀ ਡਾਇਰੈਕਸ਼ਨ ਦੇ ਵਿੱਚ ਕਰੋ, ਮਿਹਨਤ ਨਾਲ ਕਰੋ, ਅਦਰਵਾਈਜ਼ ਨਾ ਤੇ ਪੈਸਾ ਖਰਾਬ ਕਰੋ ਤੇ ਨਾ ਸਮਾਂ ਖਰਾਬ ਕਰੋ। ਸਮਾਂ ਜ਼ਿਆਦਾ ਇੰਪੋਰਟੈਂਟ ਆ। ਤੁਸੀਂ ਸਾਲ 6 ਮਹੀਨੇ ਲਾਉਂਗੇ, ਪੜ੍ਹੇ ਹੈ ਨਹੀਂ, ਇਦੋਂ ਵਧੀਆ ਕੋਈ ਹੋਰ ਤਿਆਰੀ ਕਰ ਲੈਂਦੇ ਜਾਂ ਕੋਈ ਹੋਰ ਕੰਮ ਸਿੱਖ ਲੈਂਦੇ, ਕੋਈ ਸਕਿੱਲ ਸਿੱਖ ਲਓ। ਜੇ ਤਿਆਰੀ ਕਰਨੀ ਹੈ ਤਾਂ ਪਹਿਲਾਂ ਆਪਣੇ ਆਪ ਨੂੰ ਕੌਨਫੀਡੈਂਸ 'ਚ ਲਓ, ਤਾਂ ਤਿਆਰੀ ਸ਼ੁਰੂ ਕਰੋ, ਅਦਰਵਾਈਜ਼ ਨਾ ਕਰੋ। ਇਹ ਕਿਤਾਬਾਂ ਤੇ ਵੀ ਜਾਓਗੇ ਨਾ ਮਾਰਕੀਟ ਵਿੱਚ, ਘੱਟੋ ਘੱਟ 2-2.5 ਹਜ਼ਾਰ ਦੀਆਂ ਕਿਤਾਬਾਂ ਨੇ। ਫਿਰ ਉਹੀ ਗੱਲ, ਮੁੜ ਕੇ ਤਿਆਰੀ ਨਾ ਸ਼ੁਰੂ ਕੀਤੀ, ਫਿਰ ਫਾਇਦਾ ਕੀ ਆ? ਫਿਰ ਔਖੀਆਂ ਲੱਗੀਆਂ, ਫਾਇਦਾ ਕੀ ਆ? ਹੁਣ ਜਦੋਂ ਅਸੀਂ PCS ਦੀ ਗੱਲ ਕਰਦੇ ਤੇ ਕੁਝ ਸਾਡੇ ਕੋਲ ਚੀਜ਼ਾਂ ਨੇ, ਜਿਵੇਂ ਕਿ ਪੋਲੀਟੀਕਲ ਥਿਊਰੀ। ਇਹਦੇ ਲਈ ਕੋਈ ਵੀ ਵਧੀਆ ਬੁੱਕ ਮੈਨੂੰ ਮਾਰਕੀਟ ਦੇ ਵਿੱਚ ਐਡੀ ਵਧੀਆ ਨਹੀਂ ਮਿਲੀ। ਹਾਲਾਂਕਿ ਜੇ ਤੁਸੀਂ ਜਤਿਨ ਸਰ ਦੀਆਂ ਕਲਾਸਿਸ ਦੇਖੋਗੇ, ਆਪਣੇ ਪੋਲਿਟੀ ਦੇ ਟੀਚਰ ਨੇ ਜਤਿਨ ਸਰ, ਉਹ ਬਹੁਤ ਵਧੀਆ ਪੜ੍ਹਾ ਰਹੇ ਨੇ। ਉਹ ਤੁਹਾਨੂੰ YouTube ਤੇ ਕਲਾਸਿਸ ਵੀ ਮਿਲ ਜਾਣਗੀਆਂ ਡਿਟੇਲ ਦੇ ਵਿੱਚ। ਸਾਨੂੰ ਸਾਡੇ ਬੈਚਸ ਦੇ ਵਿੱਚ ਵੀ ਉਹਨਾਂ ਦੀਆਂ ਕਲਾਸਿਸ ਸਾਨੂੰ ਇਹਦੀਆਂ ਉਹ ਸਟਾਰਟ ਕਰਨ ਜਾ ਰਹੇ ਨੇ। ਵਰਲਡ ਹਿਸਟਰੀ, ਜੋ ਕਿ ਨਾਰਮਲੀ UPSC ਦੇ ਵਿੱਚ ਨਹੀਂ ਤਿਆਰੀ ਹੁੰਦੀ ਤੇ ਕੋਈ ਇਦਾਂ ਦੀ ਖਾਸ ਕਿਤਾਬ ਫੇਮਸ ਨਹੀਂ ਹੈਗੀ ਵਰਲਡ ਹਿਸਟਰੀ ਲਈ। ਸੋ ਇਸ ਕਰਕੇ ਇਹ ਵੀ ਜਿਹੜੀ ਹੈਗੀ ਆ, ਹਿਸਟਰੀ ਵਾਲੇ ਟੀਚਰ ਜਿਵੇਂ ਸਾਡੇ ਆਕਾਸ਼ ਸਰ ਨੇ, ਉਹ ਤੁਹਾਨੂੰ ਪੜ੍ਹਾਉਣਗੇ ਪੇਡ ਬੈਚਸ ਦੇ ਵਿੱਚ। ਮਤਲਬ ਇਹ ਉਹ ਖਾਸ ਜਿਹੜੀਆਂ ਅਲੱਗ ਤੋਂ ਨੇ। ਪੰਜਾਬ ਜੀਕੇ ਮੈਂ ਆਲਰੇਡੀ ਦੱਸ ਚੁੱਕਾ ਜਿਹੜੀ ਕਿਤਾਬ ਨੇ ਜੋ ਕਿ UPSC ਨਾਲੋਂ ਵੱਖ ਕਰਦੀ ਹੈ। ਸੋ ਹੁਣ ਤੁਸੀਂ ਡਿਸਾਈਡ ਕਰਨਾ ਸੈਲਫ ਸਟੱਡੀ ਕਰਨੀ ਹੈ ਜਾਂ ਫਿਰ ਕੱਲੀ ਸਟੱਡੀ ਕਰਨੀ ਹੈ ਕਿ ਸਿਲੈਕਸ਼ਨ ਲੈਣੀ ਹੈ। ਹੁਣ ਜੇ ਤਾਂ ਸਿਲੈਕਸ਼ਨ ਲੈਣੀ ਹੈ, ਫਿਰ ਮਿਹਨਤ ਕਰਨੀ ਪੈਣੀ ਆ, ਫਿਰ ਇਹਨਾਂ ਕਿਤਾਬਾਂ ਦੇ ਨਾਲ ਨਾਲ ਜੋ ਪੰਜਾਬ ਦਾ ਐਂਗਲ ਉਹ ਵੀ ਪੜ੍ਹਨਾ ਪੈਣਾ। ਹੁਣ ਜਿਵੇਂ ਜਿਹੜੇ ਬੱਚੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਆ ਵੀ ਕਿਵੇਂ ਕੰਟੈਂਟ ਪੰਜਾਬ ਨਾਲ ਰਿਲੇਟ ਕਰਕੇ ਦਿੱਤਾ ਜਾਂਦਾ ਆ। ਸਾਡੇ ਟੀਚਰਸ ਨੇ ਹਜੇ ਤੱਕ ਕੋਈ ਆ ਬੁੱਕ ਰੈਕਮੈਂਡ ਨਹੀਂ ਕੀਤੀ। ਪੋਲਿਟੀ ਵਾਲੇ ਸਰ ਨੇ ਲਕਸ਼ਮੀਕਾਂਤ ਰੈਕਮੈਂਡ ਨਹੀਂ ਕੀਤੀ। ਕਹਿੰਦੇ ਲਕਸ਼ਮੀਕਾਂਤ ਦੇ ਵਿੱਚ ਕਹਿੰਦੇ ਕੀ ਉਹ ਤਾਂ ਬਈ UPSC ਦੇ ਲਈ ਆ, ਪੰਜਾਬ ਦੇ ਲਈ ਤਾਂ ਉਹ ਹੈ ਹੀ ਨਹੀਂ। ਸੋ ਜਿਹੜੇ ਸਾਡੇ ਟੀਚਰ ਪੜ੍ਹਾ ਰਹੇ ਆ, ਉਹ ਪੰਜਾਬ ਦੇ ਲਈ ਪੜ੍ਹਾ ਰਹੇ ਆ ਜੀ। ਹਿਸਟਰੀ ਵਾਲੇ ਸਰ ਕਹਿੰਦੇ ਆ ਨਹੀਂ, ਮੇਰੇ ਆਪ ਦੇ ਨੋਟਸ ਤੁਸੀਂ ਫੋਲੋ ਕਰੋ। ਪੰਜਾਬ ਜੀਕੇ ਮੈਨੂੰ ਕਿਸੇ ਤੇ ਭਰੋਸਾ ਨਹੀਂ, ਮੈਂ ਆਪਣੀ ਕਿਤਾਬ ਕੱਢ ਦਿੱਤੀ ਆ। ਸੋ Punjab PCS ਇੱਕ ਵੱਖਰੀ ਤਿਆਰੀ ਹੈ। ਮੈਂ ਕਹਿੰਦਾ UPSC ਨਾਲ ਮਿਲਦੀ ਹੈ, ਲੇਕਿਨ ਫਿਰ ਵੀ ਕੁਝ ਕੁਝ ਪਰਸੈਂਟ ਫਰਕ ਹੈਗਾ ਆ। ਤੇ ਜਿਹੜੇ ਬੱਚੇ ਨੂੰ ਉਹ ਪਰਸੈਂਟੇਜ ਪਤਾ ਲੱਗ ਗਿਆ ਵੀ ਇਹ ਫਰਕ ਹੈਗਾ ਆ, ਉਹ ਬੱਚੇ ਨੇ ਉਸ ਕਮੀ ਨੂੰ ਪੂਰਾ ਕਰ ਲੈਣਾ ਤੇ ਸਿਲੈਕਸ਼ਨ ਲੈ ਲੈਣੀ ਆ, ਤੇ ਬਾਕੀ ਬੱਚਿਆਂ ਨੇ ਦੇਖਦੇ ਰਹਿ ਜਾਣਾ ਆ। 5 ਸਾਲ ਬਾਅਦ ਵੈਕੈਂਸੀ ਆਈ ਹੈ, 322 ਪੋਸਟਾਂ ਨੇ, ਬਹੁਤ ਵੱਡਾ ਨੰਬਰ ਹੈ ਪੋਸਟਾਂ ਦਾ PCS ਦੇ ਹਿਸਾਬ ਦੇ ਨਾਲ। ਜੇ ਮੈਂ ਸੀਰੀਅਸ ਕੈਂਡੀਡੇਟ ਦੇਖਾਂ, ਬਹੁਤ ਘੱਟ ਨੇ। ਹੋ ਸਕਦਾ ਤੁਸੀਂ ਉਹਨਾਂ ਵਿੱਚੋਂ ਇੱਕ ਹੋਵੋ ਜਿਹੜੇ ਸੀਰੀਅਸ ਹੋ, ਪਰ ਤੁਸੀਂ ਗਲਤ ਡਾਇਰੈਕਸ਼ਨ, ਗਲਤ ਯਾਨੀ ਕਿ ਸੋਚ ਦੀ ਰੱਖ ਕੇ ਤੁਸੀਂ ਆਪਣੇ ਇਸ ਓਪਰਚੁਨਿਟੀ ਨੂੰ ਮਿਸ ਨਾ ਕਰ ਲਿਓ ਜੀ। ਜੇ ਸਿਲੈਕਸ਼ਨ ਲੈਣੀ ਹੈ ਤੇ ਸਹੀ ਦਿਸ਼ਾ ਵਿੱਚ ਪੜ੍ਹਿਓ, ਸਹੀ ਸੋਰਸ ਨੂੰ ਫੋਲੋ ਕਰੋ, ਸਹੀ ਟੀਚਰ ਨੂੰ ਫੋਲੋ ਕਰੋ ਤੇ ਤੁਹਾਡੀ ਸਿਲੈਕਸ਼ਨ ਜ਼ਰੂਰ ਹੋਊਗੀ ਜੀ। ਹੁਣ ਜਿਹੜੇ ਬੱਚੇ ਸਾਡੇ ਨਾਲ ਜੁੜ ਕੇ ਤਿਆਰੀ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਸਾਡੇ ਕੋਲੇ ਅਲੱਗ-ਅਲੱਗ ਬੈਚ ਵੀ ਨੇ, ਮੈਂ ਕਿਤਾਬਾਂ ਵੀ ਦੱਸ ਦਿੱਤੀਆਂ ਨੇ, ਪਰ ਇੱਕ ਟੀਚਰ ਦੇ ਅਧੀਨ ਰਹਿ ਕੇ ਪੜ੍ਹਿਆ ਜ਼ਿਆਦਾ ਵਧੀਆ ਜਾਂਦਾ ਹੈ, ਮੇਰਾ ਹਮੇਸ਼ਾ ਤੋਂ ਵਿਸ਼ਵਾਸ ਰਿਹਾ ਆ। ਤੇ ਉਸ ਦੇ ਲਈ ਅਸੀਂ ਬੱਚਿਆਂ ਦੇ ਲਈ ਬਹੁਤ ਘੱਟ ਫੀਸਾਂ ਵਾਲੇ ਬੈਚ ਵੀ ਲੈ ਕੇ ਆਉਂਦੇ ਨੇ, ਤਾਂ ਕਿ ਉਹਨਾਂ ਦੀ ਜੇਬ ਦੇ ਉੱਤੇ ਵੀ ਜ਼ਿਆਦਾ ਭਾਰ ਨਾ ਪਵੇ। ਸੋ ਇਹਦੇ ਵਿੱਚੋਂ ਇੱਕ ਤਾਂ ਸਾਡੇ ਕੋਲ ਰਿਕਾਰਡਡ ਬੈਚ ਜਿਹੜਾ ਪ੍ਰੀਲਿਮ ਦੇ ਲਈ ਹੈ, ਇਹ ਉਹਨਾਂ ਬੱਚਿਆਂ ਦੇ ਲਈ ਹੈ ਜਿਨ੍ਹਾਂ ਨੂੰ ਆਲਰੇਡੀ ਪਤਾ ਹੈ PCS ਕੀ ਹੈ, ਥੋੜ੍ਹੀ ਬਹੁਤ ਤਿਆਰੀ ਜਿਹੜੇ ਜਾਣਦੇ ਨੇ, ਜਿਨ੍ਹਾਂ ਨੂੰ ਲੱਗਦਾ ਵੀ ਹਾਂ ਅਸੀਂ ਪਹਿਲਾਂ ਕੀਤਾ ਹੋਇਆ ਸੀ, ਇੱਕ ਵਾਰ ਰਿਵੀਜ਼ਨ ਕਰਨੀ ਹੈ, ਪ੍ਰੀ ਤੇ ਫੋਕਸ ਕਰਨਾ ਆ। ਰਿਕਾਰਡਡ ਬੈਚ ਆ ਜਿਹਦੇ ਵਿੱਚ ਸਿਰਫ ਰਿਕਾਰਡਡ ਕਲਾਸਾਂ ਹੋਣਗੀਆਂ, ਕੋਈ ਲਾਈਵ ਕਲਾਸ, ਕੋਈ ਗਾਈਡੈਂਸ ਸੈਸ਼ਨ, ਕੋਈ ਮੈਂਟਰਸ਼ਿਪ ਸੈਸ਼ਨ, ਕੋਈ ਟੈਸਟ ਸੀਰੀਜ਼ ਨਹੀਂ ਹੋਊਗੀ, ਸਿਰਫ ਰਿਕਾਰਡਡ ਕਲਾਸਾਂ, ਫੀਸ 5000 ਰੁਪਈਆ। ਜਿਹੜੇ ਬੱਚੇ ਚਾਹੁੰਦੇ ਆ ਜੀ ਪ੍ਰੀਲਿਮ ਦੀ ਤਿਆਰੀ ਕਰਨੀ ਆ, ਅਸੀਂ UPSC ਤਿਆਰੀ ਕੀਤੀ ਹੋਈ ਆ, ਅਸੀਂ ਪੰਜਾਬ ਥੋੜ੍ਹਾ ਵੱਖਰੇ ਐਂਗਲ ਨਾਲ ਦੇਖਣਾ ਆ, ਅਸੀਂ ਦੇਖਣਾ ਪੰਜਾਬ ਕਿਵੇਂ ਅਸੀਂ ਵੱਖਰਾ ਪੜ੍ਹਦੇ ਆ, ਉਹਦੇ ਲਈ ਕੀ ਆ ਸਾਡੇ ਕੋਲੇ crash course live plus recorded। Live plus recorded ਦੇ ਵਿੱਚ ਗਾਈਡੈਂਸ ਸੈਸ਼ਨ, ਮੈਂਟਰਸ਼ਿਪ ਸੈਸ਼ਨ ਤੇ ਟੈਸਟ ਸੀਰੀਜ਼ ਸਭ ਕੁਝ ਮਿਲੂਗਾ ਜੀ। ਇਹਦੀ ਫੀਸ 10,000 ਰੁਪਏ, ਇਹ ਵੀ ਪ੍ਰੀਲਿਮ ਦੇ ਲਈ ਆ। ਇਹ 'ਚ ਟੈਸਟ ਸੀਰੀਜ਼ ਵੀ ਆ, ਰਿਕਾਰਡਡ ਬੈਚ ਕਲਾਸਿਸ ਵੀ, ਲਾਈਵ ਕਲਾਸਿਸ ਵੀ, PDF ਸਭ ਕੁਝ ਮਿਲਦਾ ਜੀ। ਹੁਣ ਜੇ ਗੱਲ ਕਰ ਲਈਏ ਫਾਊਂਡੇਸ਼ਨ ਬੈਚ ਦੀ, ਉਹਨਾਂ ਬੱਚਿਆਂ ਲਈ ਜਿਹੜੇ ਬਿਲਕੁਲ ਨਵੇਂ ਨੇ, ਜਿਨ੍ਹਾਂ ਨੇ PCS ਦੇ ਬਾਰੇ ਜਿਹਨੂੰ ਇੱਲ ਤੇ ਕੁੱਕੜ ਨਹੀਂ ਪਤਾ, ਤੇ ਜਾਂ ਫਿਰ ਜਿਨ੍ਹਾਂ ਨੇ ਪ੍ਰੀ ਪਲੱਸ ਮੇਨਸ ਦੋਨਾਂ ਦੀ ਤਿਆਰੀ ਕਰਨੀ ਹੈ ਜੀ।
ਉਹਨਾਂ ਦੇ ਲਈ ਫਾਊਂਡੇਸ਼ਨ ਬੈਚ ਆ, ਜਿਸ ਦੀ ਫੀਸ 20,000 ਰੁਪਏ ਆ। ਬੇਸਿਕ ਤੋਂ ਲੈ ਕੇ ਹਾਈ ਲੈਵਲ ਤੱਕ ਦੀ ਤਿਆਰੀ ਕਰਾਈ ਜਾਂਦੀ ਹੈ। ਕੁਝ ਕਲਾਸਿਸ ਦੇ ਵਿੱਚ ਰਿਕਾਰਡਡ ਨੇ, ਅੱਗੇ ਦੀਆਂ ਲਾਈਵ ਮਿਲਣਗੀਆਂ। Pre plus mains plus interview ਤਿੰਨਾਂ ਦੀ ਤਿਆਰੀ ਕਰਾਈ ਜਾਂਦੀ ਹੈ। ਟੀਚਰਸ ਆਪਣਾ ਕੰਟੈਂਟ ਪੰਜਾਬੀ ਤੇ ਅੰਗਰੇਜ਼ੀ ਵਿੱਚ ਤੁਹਾਨੂੰ ਪ੍ਰੋਵਾਈਡ ਕਰਦੇ ਨੇ ਤੇ ਤੁਹਾਨੂੰ ਗਾਈਡੈਂਸ ਤੇ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾਂਦੀ ਹੈ ਇਸ ਬੈਚ ਦੇ ਵਿੱਚ। ਹੁਣ ਇਹਨਾਂ ਬਾਰੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ, ਐਡਮਿਸ਼ਨ ਕਿਵੇਂ ਲੈਣੀ ਹੈ ਜਾਂ ਕੋਈ ਵੀ ਸਵਾਲ ਹੈ, ਆਹ ਨੰਬਰ ਦਿੱਤਾ ਗਿਆ, ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਮੇਰੇ ਨਾਲ ਕੋਈ ਗੱਲਬਾਤ ਕਰਨੀ ਹੈ, ਕੋਈ ਤੁਹਾਡੇ ਮਨ ਦੇ ਵਿੱਚ ਡਾਊਟ ਹੈ, ਤੁਸੀਂ ਮੇਰੀ ਟੀਮ ਨੂੰ ਕਹੋ ਫਤਿਹ ਸਰ ਨਾਲ ਗੱਲਬਾਤ ਕਰਾ ਦਿਓ, ਮੇਰੇ ਨਾਲ ਵੀ ਗੱਲਬਾਤ ਕਰਾ ਦੇਣਗੇ। ਸੋ ਡਿਸਾਈਡ ਤੁਸੀਂ ਕਰਨਾ ਆ ਸਿਲੈਕਸ਼ਨ ਲੈਣੀ ਕਿ ਨਹੀਂ ਲੈਣੀ। ਇਹ ਮੌਕਾ ਬੜੇ ਲੰਬੇ ਸਮੇਂ ਬਾਅਦ ਆਇਆ ਆ, ਇਸ ਮੌਕੇ ਨੂੰ ਜਾਣ ਨਾ ਦਿਓ। ਇਹ ਤੁਹਾਡਾ ਖਰਚਾ ਨਹੀਂ, ਤੁਹਾਡੀ ਇਨਵੈਸਟਮੈਂਟ ਆ ਜਿਹੜੀ ਆਉਣ ਵਾਲੀ ਤੁਹਾਡੀ ਜ਼ਿੰਦਗੀ ਨੂੰ ਸੌਖਾ ਕਰ ਦੂਗੀ। ਇੱਕ ਵੱਡੀ ਪੋਸਟ ਤੁਹਾਡੀਆਂ ਤਿੰਨ ਪੀੜ੍ਹੀਆਂ ਨੂੰ ਸੌਖਾ ਕਰਦੀ ਹੈ, ਤੁਹਾਡੇ ਮਾਪਿਓ ਦੀ ਪੀੜ੍ਹੀ, ਤੁਹਾਡੀ ਪੀੜ੍ਹੀ, ਤੁਹਾਡੇ ਬੱਚਿਆਂ ਦੀ ਪੀੜ੍ਹੀ, ਤੇ ਤਿੰਨ ਜਨਰੇਸ਼ਨ ਨੂੰ ਸੁਧਾਰਨ ਦਾ ਮੌਕਾ ਸ਼ਾਇਦ ਤੁਹਾਨੂੰ ਮਿਲਿਆ ਜੀ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਇਨਫੋਰਮੇਸ਼ਨ ਮਿਲ ਗਈ ਹੋਊਗੀ। ਬਾਕੀ ਕੋਈ ਡਾਊਟ ਹੋਵੇ ਸਰ। ਬੱਚੇ, ਮੈਂ ਤੁਹਾਨੂੰ ਕਹਿ ਰਿਹਾ ਵੀ ਪੰਜਾਬ ਨਾਮਾ ਕਿਤਾਬ ਪੰਜਾਬ ਜੀਕੇ ਦੀ ਬੈਸਟ ਬੁੱਕ ਹੈ ਜੀ। ਤੁਸੀਂ ਇੱਕ ਪਾਸੇ ਪੰਜਾਬ ਨਾਮਾ ਰੱਖ ਲਿਓ, ਦੂਜੇ ਪਾਸੇ ਕੋਈ ਵੀ ਮਾਰਕੀਟ ਦੀ ਕਿਤਾਬ ਰੱਖ ਲਿਓ, ਜਿਹਦਾ ਕੰਟੈਂਟ ਵਧੀਆ ਹੋਇਆ ਤੁਸੀਂ ਆਪ ਰეკਮੈਂਡ ਕਰਿਓ ਅੱਗੇ। ਸਿੰਪਲ, ਆਪ ਰეკਮੈਂਡ ਕਰਿਓ, ਬਸ ਮੈਂ ਇੰਨਾ ਕਹਿ ਸਕਦਾ। ਜੇ ਵਧੀਆ ਨਾ ਲੱਗੀ ਪੰਜਾਬ ਨਾਮਾ, ਮੇਰੀ ਕਲਾਸ ਦੇ ਥੱਲੇ ਆ ਕੇ ਕਹਿ ਦਿਓ ਭਾਈ ਵਧੀਆ ਨਹੀਂ ਹੈਗੀ। ਬੱਚੇ, ਮੰਥਲੀ ਮੈਗਜ਼ੀਨ ਕਿੱਥੋਂ ਮਿਲਦੀ ਆ? ਆਪਣਾ ਟੈਲੀਗ੍ਰਾਮ ਦਾ ਚੈਨਲ ਮੈਂ ਸਟਾਰਟਿੰਗ ਤੇ ਦੱਸਿਆ, ਉਹਨੂੰ ਜੁਆਇਨ ਕਰ ਲਓ, ਉੱਥੇ ਮਿਲ ਜਾਂਦੀ ਹੈ। ਓਕੇ ਜੀ, ਚਲੋ, ਸੋ ਜਿਉਂਦੇ ਵਸਦੇ ਰਹੋ। ਹਾਂ, ਨੰਬਰ ਦਿੱਤਾ ਗਿਆ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਬੈਚਸ ਦੇ ਵਿੱਚ ਐਂਡ ਬਾਕੀ ਜਾਣਕਾਰੀ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।